ਹਾਂ ਜੀ ਹਾਂ, ਪਿੱਛੇ ਪਿੱਛੇ।
ਪਿੱਛੇ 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 ਦਰਸ਼ਨ ਦੇ ਰਹੇ ਨੇ, ਬਾਹਰੋਂ ਕਰਨਾ, ਬਾਹਰੋਂ ਕਰ ਯਾਰ।
ਸਰ, ਸਤਿਗੁਰੂ ਦੀ ਕਿਰਪਾ ਹੈ, ਦਾਤਾ ਜੀ ਦਇਆ ਹੈ। ਸਾਰੀ ਸੰਗਤ ਜਿਹੜੀ ਆਈ ਹੈ, ਉਹ ਮਾਲਕ ਦੀ ਵੇਟ ਕਰ ਰਹੀ ਹੈ। ਉਹ ਮਾਲਕ ਦਰਸ਼ਨ ਦੇਣ ਆਇਆ ਸਾਰੀ ਸੰਗਤ ਨੂੰ। ਦੁਨੀਆ ਨੂੰ ਤਾਰਦੇ ਫਿਰਦੇ ਨੇ, ਥਾਂ ਥਾਂ ਜਾਂਦੇ ਨੇ ਸਤਿਗੁਰ। ਉਹ ਕਿਸੇ ਦੇ ਨਹੀਂ ਹੈਗੇ, ਉਹ ਸਭ ਜਨਤਾ ਦੇ, ਸ- ਸਾਰੇ ਸੰਸਾਰ ਦੇ ਬਣੇ ਹੋਏ ਨੇ। ਉਹ ਕੁੱਲ ਦੁਨੀਆ ਨੂੰ ਤਾਰਦੇ ਫਿਰਦੇ ਨੇ। ਸਭ ਨੂੰ ਦਰਸ਼ਨ ਦੇ ਕੇ ਜਾਣਗੇ ਸਭ।